ਜੇ ਨੁਕਸਾਨ ਸਾਡਾ ਲੱਖ ਦਾ ਹੋਇਆ ਤੇ ਸਾਨੂੰ ਦੇਣਾ ਸਤਾਹਠ ਸੌ ਰੁਪਈਆ, ਦੇਣਾ ਪੰਦਰਾਂ ਹਜ਼ਾਰ ਰੁਪਈਆ, ਤੇ ਫਿਰ ਇਹ ਮੁਆਵਜ਼ਾ ਨਹੀਂਗਾ, ਇਹ ਕਿਸਾਨਾਂ ਨੂੰ ਇੱਕ ਤਰ੍ਹਾਂ ਦੀ ਬੁਰਕੀ ਪਾਉਣ ਵਾਲੀ ਗੱਲ ਆ। ਮੁਆਵਜ਼ਾ ਉਹ ਹੁੰਦਾ ਕਿ ਜਿੰਨਾ ਨੁਕਸਾਨ ਹੋਵੇ, ਜੇਕਰ ਉਹਦੀ ਓਨੀ ਭਰਪਾਈ ਕੀਤੀ ਜਾਵੇ, ਉਹਨੂੰ ਮੁਆਵਜ਼ਾ ਕਹਿੰਦੇ ਆ। ਫਸਲਾਂ ਦਾ ਉਹਦੀ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਇੱਥੇ ਰੋਸ ਪ੍ਰਦਰਸ਼ਨ ਕਰਨ ਆਏ ਆ। ਔਰ ਹਾਲਾਤ ਤੁਸੀਂ ਦੇਖੋ ਕਿ ਕਈ ਦਿਨ ਹੋ ਗਏ ਕਿਸਾਨਾਂ ਦੀਆਂ ਫਸਲਾਂ ਨੂੰ ਬਰਬਾਦ ਹੋਇਆਂ ਨੂੰ, ਤੇ ਸਰਕਾਰ ਨੇ ਫੋਕੇ ਐਲਾਨਾਂ ਤੋਂ ਬਿਨਾਂ ਕੁਝ ਨਹੀਂ ਕੀਤਾ। ਪਟਿਆਲੇ ਦੇ ਵਿੱਚ ਪਟਿਆਲੇ ਦੀ ਪੁਲਿਸ ਨੇ ਇੱਕ ਨੌਜਵਾਨ ਦਾ ਫੇਕ ਐਨਕਾਊਂਟਰ ਕੀਤਾ। ਫੇਕ ਐਨਕਾਊਂਟਰ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਨਕਾਊਂਟਰ ਕਰਨ ਵਾਲੇ ਪੁਲਿਸ ਵਾਲਿਆਂ ਨੂੰ ਦਸ ਦਸ ਲੱਖ ਰੁਪਏ ਦਾ ਇਨਾਮ ਜਿਹੜਾ ਸੀ ਐਲਾਨ ਕੀਤਾ, ਇਹ ਪੁੱਛੇ ਬਿਨਾਂ ਕਿ ਬੰਦੇ ਦਾ ਕੋਈ ਕਸੂਰ ਸੀ ਕਿ ਨਹੀਂ ਕਸੂਰ ਸੀ, ਉਹਨੂੰ ਫੜਿਆ ਜਾ ਸਕਦਾ ਸੀ ਜਿਉਂਦਾ ਕਿ ਨਹੀਂ ਫੜਿਆ ਜਾ ਸਕਦਾ ਸੀ। ਉਹ ਫੇਕ ਐਨਕਾਊਂਟਰ ਕਰਨ ਵਾਲੇ ਪੁਲਿਸ ਵਾਲਿਆਂ ਤੇ ਕਾਰਵਾਈ ਕਰਨ ਦੀ ਬਜਾਏ ਮੁੱਖ ਮੰਤਰੀ ਨੇ ਬੰਦਾ ਕਤਲ ਹੁੰਦਿਆਂ ਸਾਰ ਦਸ ਦਸ ਲੱਖ ਰੁਪਏ ਦਾ ਇਨਾਮ ਕੀਤਾ ਦਿੱਤਾ, ਤੇ ਦੂਸਰੇ ਪਾਸੇ ਸਾਡੇ ਕਿਸਾਨਾਂ ਦੀਆਂ ਫਸਲਾਂ ਗੜਿਆਂ ਦੇ ਨਾਲ ਮਰ ਗਈਆਂ, ਅੱਗਾਂ ਦੇ ਨਾਲ ਸੜ ਗਈਆਂ, ਤੇ ਹਜੇ ਤੱਕ ਧੇਲੇ ਦਾ ਵੀ ਐਲਾਨ ਨਹੀਂ ਕੀਤਾ। ਇਹਦਾ ਮਤਲਬ ਆ ਕਿ ਨਿਹੱਥਿਆਂ ਦੇ ਐਨਕਾਊਂਟਰ ਕਰਨ ਤੇ ਲੱਖਾਂ ਰੁਪਏ ਦੇ ਇਨਾਮ ਆ ਤੇ ਅੰਨਦਾਤੇ ਦਾ ਨੁਕਸਾਨ ਹੋਣ ਤੇ ਉਹਨੂੰ ਡੱਕਾ ਨਹੀਂ ਦੇਣਾ। ਇਹ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਆ ਤੇ ਇਹ ਉਹਦੀ ਹਰਕਤ ਆ। ਐਲਾਨ ਕੀਤੇ ਜਾ ਰਹੇ ਆ ਵੱਡੇ ਵੱਡੇ। ਸਪੀਕਰ ਸਾਹਿਬ ਇੱਕ ਪਿੰਡ ਗਏ ਦੌਰਾ ਕਰਨ, ਹੋਰ ਕਈ ਐਮਐਲਏ ਦੌਰਾ ਕਰਨ ਗਏ। ਜਿਹੜਾ ਸਾਡਾ ਨੁਕਸਾਨ ਹੋ ਗਿਆ ਗੜੇਮਾਰੀ ਦੇ ਨਾਲ, ਅੱਗਾਂ ਦੇ ਨਾਲ, ਉਹਦੇ ਬਾਰੇ ਨੀਤੀ ਬਣਾਉਣੀ ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰਾਂ ਦਾ ਕੰਮ ਆ। ਤੇ ਉਹ ਨੀਤੀ ਕੀ ਆ? ਨੀਤੀ ਪੰਜਾਬ 'ਚ ਇਹ ਆ ਕਿ ਜੇ ਤੁਹਾਡੀ ਤੇਤੀ ਪਰਸੈਂਟ ਤੋਂ ਘੱਟ ਫਸਲ ਖਰਾਬ ਹੋ ਗਈ, ਯਾਨੀ ਕਿ ਭਾਵੇਂ ਅੱਧੀ ਖਰਾਬ ਆ, ਤੇ ਮਾਲ ਮਹਿਕਮੇ ਨੇ ਗਰਦੌਰੀ ਕਰਦਿਆਂ ਤੇਤੀ ਪਰਸੈਂਟ ਤੋਂ ਘੱਟ ਲਿਖਤੀ, ਤੁਹਾਨੂੰ ਮੁਆਵਜ਼ੇ ਦੇ ਵਿੱਚ ਡੱਕਾ ਨਹੀਂ ਮਿਲਣਾ।
ਜੇ ਤੇਤੀ ਪਰਸੈਂਟ ਤੋਂ ਲੈ ਕੇ ਪਚੱਤਰ ਪਰਸੈਂਟ ਤੱਕ ਨੁਕਸਾਨ ਜਾਂ ਖਰਾਬਾ ਲਿਖਿਆ ਗਿਆ ਤਾਂ ਤੁਹਾਨੂੰ ਇੱਕ ਕਿੱਲੇ ਦਾ ਸਤਾਹਠ ਸੌ ਰੁਪਈਆ ਮਿਲਣਾ, ਤੇ ਜੇ ਪਚੱਤਰ ਪਰਸੈਂਟ ਤੋਂ ਵੱਧ ਫਸਲ ਬਰਬਾਦ ਹੋ ਗਈ, ਯਾਨੀ ਕਿ ਸਾਰਾ ਕਿੱਲੇ ਦੀ ਫਸਲ ਬਰਬਾਦ ਹੋ ਗਈ, ਫੇਰ ਪੰਦਰਾਂ ਹਜ਼ਾਰ ਰੁਪਏ ਕਿੱਲੇ ਦਾ ਮੁਆਵਜ਼ਾ। ਤੇ ਨੁਕਸਾਨ ਕਿੰਨਾ ਹੋਇਆ? ਪੰਜਾਹ ਪੰਜਾਹ ਹਜ਼ਾਰ ਦਾ ਘੱਟੋ ਘੱਟ ਕਣਕ ਦਾ ਨੁਕਸਾਨ ਹੋਇਆ, ਤੇ ਜਿਹੜੇ ਬੰਦਿਆਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਉਹਨਾਂ ਦਾ ਲੱਖ ਰੁਪਏ ਦੇ ਕਰੀਬ ਨੁਕਸਾਨ ਗਿਆ। ਉਹ ਭਰਪਾਈ ਕਰਨ ਦੀ ਬਜਾਏ ਇੱਥੇ ਬਾਹਰੇ ਲੋਕਾਂ ਨੂੰ ਜਦੋਂ ਗਰਦੌਰੀਆਂ ਹੋ ਗਈਆਂ, ਆਪਾਂ ਧਰਨੇ ਮੁਜ਼ਾਹਰੇ ਕੀਤੇ, ਬਾਹਰੇ ਲੋਕਾਂ ਨੂੰ ਸਤਾਹਠ ਸਤਾਹਠ ਸੌ ਰੁਪਏ ਕਿੱਲੇ ਦਾ ਮਿਲਣਾ, ਇਹ ਤੁਸੀਂ ਇੱਥੇ, ਤੁਸੀਂ ਇੱਥੇ ਮੈਂ। ਇਸ ਕਰਕੇ ਜਦੋਂ ਪਿੰਡਾਂ ਚ ਆਉਂਦੇ ਆ, ਮਤ ਸੋਚੋ ਕਿ ਐਮਐਲਏ ਸਾਡੇ ਪਿੰਡ ਚ ਆ ਗਿਆ ਜਾਂ ਸਪੀਕਰ ਸਾਡੇ ਪਿੰਡ ਚ ਆ ਗਿਆ ਜਾਂ ਮੰਤਰੀ ਆ ਗਿਆ ਜਾਂ ਮੁੱਖ ਮੰਤਰੀ ਨੇ ਐਲਾਨ ਕਰਤਾ ਕਿ ਗਰਦੌਰੀਆਂ ਕਰੋ, ਮੁਆਵਜ਼ਾ ਦੇਵਾਂਗੇ। ਅਸਲ ਦੇ ਵਿੱਚ ਉਹ ਨੀਤੀ ਸਮਝੋ ਤੇ ਉਹ ਨੀਤੀ ਬਦਲਣ ਦੀ ਗੱਲ ਉਹਨਾਂ ਦੇ ਸਾਹਮਣੇ ਰੱਖੋ। ਮੁਆਵਜ਼ਾ ਉਹ ਹੁੰਦਾ ਕਿ ਜਿੰਨਾ ਨੁਕਸਾਨ ਹੋਵੇ, ਜੇਕਰ ਉਹਦੀ ਓਨੀ ਭਰਪਾਈ ਕੀਤੀ ਜਾਵੇ, ਉਹਨੂੰ ਮੁਆਵਜ਼ਾ ਕਹਿੰਦੇ ਆ। ਜੇ ਨੁਕਸਾਨ ਸਾਡਾ ਲੱਖ ਦਾ ਹੋਇਆ ਤੇ ਸਾਨੂੰ ਦੇਣਾ ਸਤਾਹਠ ਸੌ ਰੁਪਈਆ, ਦੇਣਾ ਪੰਦਰਾਂ ਹਜ਼ਾਰ ਰੁਪਈਆ, ਤੇ ਫਿਰ ਇਹ ਮੁਆਵਜ਼ਾ ਨਹੀਂਗਾ, ਇਹ ਕਿਸਾਨਾਂ ਨੂੰ ਇੱਕ ਤਰ੍ਹਾਂ ਦੀ ਬੁਰਕੀ ਪਾਉਣ ਵਾਲੀ ਗੱਲ ਆ। ਇਹ ਤਾਂ ਉਹਨਾਂ ਦੀ ਫਸਲ, ਉਹ ਜ਼ਮੀਨ ਨੂੰ ਵਾਹੁਣ ਦਾ, ਡੀਜ਼ਲ ਦਾ ਤੇ ਸੰਦਾਂ ਦੀ ਘਸਾਈ ਦਾ ਖਰਚਾ ਵੀ ਪੂਰਾ ਨਹੀਂ ਦੇ ਰਹੇਗੇ, ਤੇ ਫਿਰ ਇਹਦੇ ਚੋਂ ਸਾਡੇ ਨੁਕਸਾਨ ਦੀ ਭਰਪਾਈ ਕਿਵੇਂ ਹੋ ਜੂਗੀ? ਕੱਲੇ ਸਪੈਸ਼ਲ ਗਿਰਦਾਵਰੀਆਂ ਦੇ ਐਲਾਨ ਦੇ ਨਾਲ ਸਾਡਾ ਘਾਟਾ ਨਹੀਂ ਪੂਰਾ ਹੋਣਾ, ਔਰ ਇਹ ਹੁੰਦਾ ਨਹੀਂ ਹੈ। ਜਦੋਂ ਡਾਕਟਰ ਮਨਮੋਹਨ ਸਿੰਘ ਕੇਂਦਰ 'ਚ ਪ੍ਰਧਾਨ ਮੰਤਰੀ ਸੀ, ਦੋ ਹਜ਼ਾਰ ਤੇਰਾਂ 'ਚ ਉਹਨਾਂ ਨੇ ਕਿਹਾ ਕਿ ਪੰਜ ਏਕੜ ਤੱਕ ਦੇ ਕਿਸਾਨ ਦੀ ਜੇ ਪੰਜਾਹ ਪਰਸੈਂਟ ਤੋਂ ਵੱਧ ਫਸਲ ਖਰਾਬ ਹੁੰਦੀ ਆ ਤਾਂ ਉਹਨੂੰ ਛੱਤੀ ਸੌ ਰੁਪਈਆ ਕਿੱਲੇ ਦਾ ਦਿੱਤਾ ਜਾਊਗਾ, ਤੇ ਉਦੋਂ ਦੀ ਪੰਜਾਬ ਸਰਕਾਰ ਨੇ ਕਿਹਾ ਚੌਦਾਂ ਸੌ ਅਸੀਂ ਪਾਵਾਂਗੇ ਤੇ ਕਿੱਲੇ ਦਾ ਮੁਆਵਜ਼ਾ ਪੰਜ ਹਜ਼ਾਰ ਰੁਪਈਆ ਦੇਵਾਂਗੇ। ਦੋ ਹਜ਼ਾਰ ਪੰਦਰਾਂ ਜਦੋਂ ਸਾਡੇ ਨਰਮੇ ਨੂੰ ਚਿੱਟਾ ਮੱਛਰ ਪਿਆ, ਨਰਮਾ ਪੱਟੀ ਬਰਬਾਦ ਹੋਈ ਆ, ਤਾਂ ਉਦੋਂ ਕੇਂਦਰ 'ਚ ਨਰਿੰਦਰ ਮੋਦੀ ਦੀ ਸਰਕਾਰ ਸੀ, ਉਹਨੇ ਡਾਕਟਰ ਮਨਮੋਹਨ ਸਿੰਘ ਦੇ ਮੁਆਵਜ਼ੇ ਨੂੰ ਡੇਢ ਗੁਣਾ ਵਧਾ ਕੇ ਕਿੱਲੇ ਦਾ ਚੁਰੰਜਾ ਸੌ ਰੁਪਈਆ ਕਰਤਾ। ਤੇ ਉਦੋਂ ਪੰਜਾਬ ਦੇ ਵਿੱਚ ਵੀ ਅਕਾਲੀ ਭਾਜਪਾ ਸਰਕਾਰ ਸੀ, ਉਹਨਾਂ ਨੇ ਕਿਹਾ ਕਿ ਜਿਹਦਾ ਪਚੱਤਰ ਪਰਸੈਂਟ ਤੋਂ ਵੱਧ ਖਰਾਬਾ ਹੋ ਗਿਆ ਨਰਮੇ ਦਾ, ਉਹਨੂੰ ਛੱਬੀ ਸੌ ਰੁਪਈਆ ਵਿੱਚ ਅਸੀਂ ਪਾਵਾਂਗੇ, ਚੁਰੰਜਾ ਸੌ ਰੁਪਈਆ ਕੇਂਦਰ ਵਾਲਾ ਤੇ ਅੱਠ ਹਜ਼ਾਰ ਰੁਪਈਆ ਕਿੱਲੇ ਦਾ ਦੇਵਾਂਗੇ, ਜਿਹਦਾ ਸਾਰਾ ਕਿੱਲਾ ਹੀ ਨਰਮਾ ਬਰਬਾਦ ਹੋ ਗਿਆ। ਤੇ ਜੇ ਪਚੱਤਰ ਪਰਸੈਂਟ ਤੋਂ ਘੱਟ ਆ, ਫਿਰ ਕੇਂਦਰ ਵਾਲਾ ਚੁਰੰਜਾ ਸੌ ਰੁਪਈਆ ਹੀ ਮਿਲੂਗਾ।
ਅੱਠ ਹਜ਼ਾਰ ਰੁਪਏ ਤੋਂ ਕੈਪਟਨ ਵੇਲੇ ਬਾਰਾਂ ਹਜ਼ਾਰ ਹੋ ਗਿਆ। ਮੁੱਖ ਮੰਤਰੀ ਜਿਹੜਾ ਭਗਵੰਤ ਮਾਨ, ਇਹਨਾਂ ਨੇ ਪੱਚੀ ਪਰਸੈਂਟ ਕਹਿੰਦੇ ਵਾਧਾ ਕਰਤਾ ਤੇ ਹੁਣ ਪਚੱਤਰ ਪਰਸੈਂਟ ਤੋਂ ਉੱਪਰ ਖਰਾਬੇ ਦਾ ਪੰਦਰਾਂ ਹਜ਼ਾਰ ਰੁਪਈਆ। ਤੇ ਜੇ ਸਵਾਮੀਨਾਥਨ ਕਮਿਸ਼ਨ ਮੁਤਾਬਕ ਕਣਕ ਦਾ ਰੇਟ ਤੈਅ ਹੋਵੇ ਤੇ ਅੱਠ ਹਜ਼ਾਰ ਰੁਪਏ ਦੇ ਕਰੀਬ ਕੁਆਂਟਲ ਬਣਦਾ, ਤੇ ਸਾਡੀ ਔਸਤਨ ਜੇ ਵੀਹ ਤੋਂ ਬਾਈ ਕੁਆਂਟਲ ਕਿੱਲੇ ਦੀ ਕਣਕ ਨਿਕਲਣੀ ਸੀ, ਤੇ ਆ ਸਾਰਾ ਡਰਾਮਾ ਕਰਕੇ ਦੋ ਕੁਆਂਟਲ ਕਣਕ ਦੇ ਪੈਸੇ ਸਾਨੂੰ ਦੇਣੇ ਆ ਇਹਨਾਂ ਨੇ, ਜੇ ਪਚੱਤਰ ਪਰਸੈਂਟ ਖਰਾਬਾ ਲਿਖਿਆ ਗਿਆ। ਫਿਰ ਇਹ ਸਰਕਾਰ ਆਮ ਲੋਕਾਂ ਦੀ ਹੋਈ? ਇਹ ਆਮ ਆਦਮੀ ਦੀ ਸਰਕਾਰ ਹੋਈ ਜਿਹੜੀ ਐਨਕਾਊਂਟਰ ਕਰਨ ਤੇ ਦਸ ਲੱਖ ਰੁਪਈਆ ਦਿੰਦੀ ਆ, ਪਰ ਅੰਨ ਪੈਦਾ ਕਰਨ ਤੇ ਤੁਸੀਂ ਜਿਹੜਾ ਖਤਰਾ ਉਠਾਉਣੇ ਹੋ ਉਹਦੇ ਤੇ ਤੁਹਾਨੂੰ ਸਤਾਹਠ ਸੌ ਰੁਪਈਆ ਦਿੰਦੀ ਆ। ਇਸ ਕਰਕੇ ਅਸੀਂ ਜਦੋਂ ਪਿੰਡਾਂ ਚ ਆਉਂਦੇ ਇਹਨਾਂ ਦਾ ਵਿਰੋਧ ਕਰਦੇ ਆ। ਕੱਲਾ ਭੱਜਾ ਭਜਾਈ ਵਾਲਾ ਕੰਮ ਨਾ ਕਰੀਏ ਕਿ ਭਜਾਉਣੇ ਆ, ਸਵਾਲ ਕਰੀਏ ਆਪਣੇ ਕਿੱਤੇ ਨਾਲ ਸੰਬੰਧਿਤ ਮੁਸ਼ਕਲਾਂ ਦੇ ਕਿ ਤੁਸੀਂ ਕਿਹਾ ਸੀਗਾ ਕਿ ਪੰਜ ਮਿੰਟ ਦੇ ਵਿੱਚ ਐਮਐਸਪੀ ਦੇਵਾਂਗੇ, ਕਿੱਥੇ ਆ ਉਹ ਸਾਡੀ ਐਮਐਸਪੀ? ਤੁਸੀਂ ਕਿਹਾ ਸੀਗਾ ਖੇਤੀ ਨੀਤੀ ਬਣਾਵਾਂਗੇ, ਕਿਸਾਨੀ ਨੂੰ ਮੁਸ਼ਕਲ ਚੋਂ ਕੱਢਾਂਗੇ, ਕਿੱਥੇ ਆ ਤੁਹਾਡੀ ਉਹ ਖੇਤੀ ਨੀਤੀ ਜਿਹੜੀ ਮਹਿਜ਼ ਕਾਗਜ਼ਾਂ ਦਾ ਸ਼ਿੰਗਾਰ ਬਣੀ ਹੋਈ ਆ? ਦੋ ਸਾਲ ਪਹਿਲਾਂ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਮੁਰਗੇ ਦਾ, ਬੱਕਰੇ ਦਾ, ਕਿਸਾਨਾਂ ਦਾ ਨਹੀਂ ਕਿਹਾ ਸੀਗਾ, ਕਿਸਾਨਾਂ ਨੂੰ ਨਹੀਂ ਮੁਆਵਜ਼ਾ ਦੇਣਾ ਸੀ, ਮੁਰਗੇ ਦਾ ਤੇ ਬੱਕਰੇ ਦਾ। ਉਹ ਸ਼ਾਇਦ ਜਿਹੜੇ ਆਪ ਛਕਦਾ, ਸ਼ਾਇਦ ਉਹਨਾਂ ਦੇ ਬਿੱਲ ਦੀ ਗੱਲ ਕਰਦਾ ਸੀਗਾ। ਕਿਸਾਨਾਂ ਨੂੰ ਕੁਛ ਨਹੀਂ ਦੇਣਾ। ਤੇ ਉਦੋਂ ਕਿਹਾ ਕਿ ਅਸੀਂ ਪੰਜਾਬ ਸਰਕਾਰ ਫਸਲੀ ਬੀਮਾ ਯੋਜਨਾ ਲੈ ਕੇ ਆਊਗੀ। ਕਿੱਧਰ ਗਈ ਉਹ ਬੀਮਾ ਯੋਜਨਾ? ਦਿਖੀ ਕਿਤੇ? ਕਿਤੇ ਨਹੀਂ ਹੈ। ਤੇ ਇਦਾਂ ਦਾ ਇੱਕ ਮਜ਼ਾਕ ਕੇਂਦਰ ਨੇ ਕੀਤਾ ਹੋਇਆ। ਚਲੋ ਪੰਜਾਬ 'ਚ ਤਾਂ ਬੀਮਾ, ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਲਾਗੂ ਨਹੀਂ ਹੋਈ, ਪਰ ਇੱਕ ਮਿੰਟ 'ਚ ਮੈਂ ਤੁਹਾਨੂੰ ਮੋਟੀ ਜਿਹੀ ਉਹਦੀ ਜਾਣਕਾਰੀ ਵੀ ਦੇ ਦਾਂ। ਦੋ ਹਜ਼ਾਰ ਸੋਲਾਂ ਸਤਾਰਾਂ ਚ ਨਰਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਲਾਗੂ ਕੀਤੀ, ਗਿਆਰਾਂ ਕਾਰਪੋਰੇਟ ਘਰਾਣੇ ਵਿੱਚ ਲਿਆਂਦੇ ਕਿ ਜਿੰਨੀ ਆਮਦਨ ਹੁੰਦੀ ਆ ਕਣਕ ਤੋਂ ਉਹਦਾ ਡੇਢ ਪਰਸੈਂਟ, ਝੋਨੇ ਦਾ ਦੋ ਪਰਸੈਂਟ, ਬਾਗਬਾਨੀ ਤੇ ਗੰਨੇ ਦਾ ਪੰਜ ਪਰਸੈਂਟ, ਇੰਨੀ ਤੁਹਾਡੀ ਬੀਮੇ ਦੀ ਕਿਸ਼ਤ ਹੋਊਗੀ। ਇਹ ਕਿਸਾਨ ਕਿਸ਼ਤ ਜਮ੍ਹਾਂ ਕਰਾਊਗਾ ਜਿਹਨੇ ਬੀਮਾ ਕਰਾਉਣਾ ਆਪਣੀ ਫਸਲ ਦਾ। ਤੇ ਬੀਮਾ ਪਿੰਡ ਦੇ ਸਾਰੇ ਕਿਸਾਨਾਂ ਨੇ ਕਰਵਾਇਆ ਹੋਵੇ, ਇੱਕ ਵੀ ਘਰ ਜੇ ਰਹਿ ਗਿਆ, ਤੁਹਾਡਾ ਬੀਮਾ ਬੀਮਾ ਨਹੀਂ ਮੰਨਿਆ ਜਾਣਾ। ਯਾਨੀ ਕਿ ਖੇਤ ਨੂੰ ਇਕਾਈ ਨਹੀਂ ਮੰਨਿਆ, ਇਕਾਈ ਪਿੰਡ ਨੂੰ ਮੰਨਿਆ। ਤੇ ਫਿਰ ਪਿੰਡ ਦੀ ਪੰਜਾਹ ਪਰਸੈਂਟ ਤੋਂ ਵੱਧ ਫਸਲ ਬਰਬਾਦ ਹੋਈ ਹੋਵੇ ਤਾਂ ਮੁਆਵਜ਼ਾ ਮਿਲਣਾ। ਤੇ ਉਹ ਜਿਹੜੀ ਬਰਬਾਦੀ ਆ ਉਹ ਬਿਜਲੀ ਨਾਲ ਅੱਗ ਲੱਗਣ ਕਰਕੇ ਨਾ ਹੋਈ ਹੋਵੇ ਤੇ ਪਸ਼ੂਆਂ ਤੋਂ ਨਾ ਹੋਈ ਹੋਵੇ।
ਤੇ ਉਹਦੇ ਚੋਂ ਕੀ ਹੋਇਆ ਕਿ ਜਿਹੜੇ ਸੂਬਿਆਂ 'ਚ ਲਾਗੂ ਹੋਈ ਨੀਤੀ, ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਹੀ ਸਾਢੇ ਤਰਤਾਲੀ ਹਜ਼ਾਰ ਕਰੋੜ ਰੁਪਇਆ ਇਕੱਠਾ ਕੀਤਾ ਬੀਮਾ ਕੰਪਨੀਆਂ ਨੇ ਤੇ ਕਿਸਾਨਾਂ ਨੂੰ ਦਿੱਤਾ ਛੱਤੀ ਹਜ਼ਾਰ ਕਰੋੜ, ਯਾਨੀ ਕਿ ਸੱਤ ਅੱਠ ਯਾਨੀ ਕਿ ਹਜ਼ਾਰ ਕਰੋੜ ਰੁਪਇਆ ਬੀਮੇ ਚੋਂ ਕੰਪਨੀਆਂ ਖਾ ਗਈਆਂ। ਰਿਲਾਇੰਸ ਵਾਲਿਆਂ ਨੇ ਫਸਲੀ ਬੀਮਾ ਯੋਜਨਾ ਦੇ ਨਾਂ ਤੇ ਜਿਹੜੇ ਕਿਸਾਨ ਕਿਸਾਨਾਂ ਨੇ ਫਸਲੀ ਬੀਮਾ ਕਰਾਉਣਾ ਸੀ, ਪੱਚੀ ਸੌ ਕਰੋੜ ਰੁਪਇਆ ਇਕੱਠਾ ਕੀਤਾ ਤੇ ਤੇਰਾਂ ਸੌ ਕਰੋੜ ਦਿੱਤਾ, ਬਾਰਾਂ ਸੌ ਕਰੋੜ ਘਰੇ ਬੈਠੇ ਉਹ ਖਾ ਗਏ। ਯਾਨੀ ਕਿ ਸਾਡੇ ਨਾਂ ਤੇ ਸਕੀਮਾਂ ਸਾਨੂੰ ਹੀ ਚੂੰਢਣ ਵਾਸਤੇ ਆ। ਇਸ ਕਰਕੇ ਅੱਜ ਜਿਹੜੀ ਪੰਜਾਬ ਦੀ ਮੁਆਵਜ਼ਾ ਨੀਤੀ ਆ ਫਸਲਾਂ ਦੀ ਖਰਾਬ ਹੋਣ ਦੀ, ਜੇ ਆਮ ਆਦਮੀ ਦੀ ਸਰਕਾਰ ਆ ਤਾਂ ਇਹ ਐਮਐਲਏ ਪਿੰਡਾਂ 'ਚ ਨਾ ਗੇੜਾ ਮਾਰਨ, ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਣ ਤੇ ਉਹਦੇ 'ਚ ਚਰਚਾ ਕਰਨ ਕਿ ਪੰਜਾਬ ਦੇ ਕਿਸਾਨਾਂ ਦਾ ਜਦੋਂ ਫਸਲ ਬਰਬਾਦ ਹੁੰਦੀ ਆ ਹੜ੍ਹਾਂ ਦੇ ਨਾਲ, ਸੋਕੇ ਦੇ ਨਾਲ, ਅੱਗ ਦੇ ਨਾਲ, ਕਿਸੇ ਹੋਰ ਕੁਦਰਤੀ ਆਫਤ ਦੇ ਨਾਲ, ਕਿਸੇ ਬਿਮਾਰੀ ਪੈਣ ਦੇ ਨਾਲ, ਉਹਨਾਂ ਨੂੰ ਮੁਆਵਜ਼ਾ ਕਿੰਨਾ ਦਿੱਤਾ ਜਾਵੇ ਕਿ ਉਹ ਕਰਜ਼ੇ ਦਾ ਸ਼ਿਕਾਰ ਨਾ ਹੋਣ ਤੇ ਉਹਨਾਂ ਦੇ ਘਾਟੇ ਦੀ ਭਰਪਾਈ ਹੋਵੇ। ਜੇ ਵਾਕਈ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਜੇ ਇਹ ਇਸ ਤਰ੍ਹਾਂ ਨਹੀਂ ਕਰਦੀ ਤਾਂ ਫਿਰ ਸਾਨੂੰ ਇਹਨਾਂ ਨੂੰ ਘੇਰ ਕੇ ਇਹ ਸਵਾਲ ਪੁੱਛਣੇ ਚਾਹੀਦੇ ਆ। ਇਹ ਪੁੱਛਣੇ ਚਾਹੀਦੇ ਆ ਕਿ ਤੁਹਾਡੀ ਕਿੱਥੇ ਆ ਬੀਮਾ ਪਾਲਿਸੀ, ਤੇ ਬੀਮਾ ਜਿਹੜਾ ਉਹ ਪਿੰਡ ਨੂੰ ਨਹੀਂ ਖੇਤ ਨੂੰ ਇਕਾਈ ਮੰਨ ਕੇ ਕੀਤਾ ਜਾਣਾ ਚਾਹੀਦਾ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਉਹਦੇ ਤਹਿਤ ਸਾਨੂੰ ਡੱਕਾ ਵੀ ਮੁਆਵਜ਼ੇ ਦਾ ਜਿਹੜਾ ਨਹੀਂ ਮਿਲ ਸਕਦਾਗਾ। ਤੇ ਪੰਜਾਬ ਸਰਕਾਰ ਜਿਹੜੀ ਹੈਗੀ ਆ, ਇਹ ਜਿਹਨੂੰ ਕਹਿੰਦੇ ਕਿ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਆ, ਜਿਹੜਾ ਇਹਨਾਂ ਦੀ ਮੁਆਵਜ਼ੇ ਦੀ ਜਿਹੜੀ ਨੀਤੀ ਆ। ਸੋ ਇੰਨੀਆਂ ਬੇਨਤੀਆਂ ਦੇ ਨਾਲ ਕਿ ਪੰਜਾਬ ਦੇ ਵਿੱਚ ਜਿਹੜੀ ਮੁਆਵਜ਼ਾ ਨੀਤੀ ਆ ਉਹ ਕਿਸਾਨ ਪੱਖੀ, ਮਜ਼ਦੂਰ ਪੱਖੀ ਹੋਣੀ ਚਾਹੀਦੀ ਆ, ਨਾ ਕਿ ਕਿਸਾਨਾਂ ਤੇ ਮਜ਼ਦੂਰਾਂ ਨਾਲ ਛਲਾਵਾ ਕਰਨ ਵਾਲੀ ਹੋਣੀ ਚਾਹੀਦੀ ਆ। ਇਸ ਤਰ੍ਹਾਂ ਦੀ ਨੀਤੀ ਬਣਾਉਣ ਦੇ ਲਈ ਇਸ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਦੇ ਸਾਹਮਣੇ ਆਪਣੀਆਂ ਕਿਸਾਨੀ ਨਾਲ ਸੰਬੰਧਿਤ ਮੰਗਾਂ ਰੱਖ ਕੇ ਇਹਨਾਂ ਨੂੰ ਘੇਰਨਾ ਚਾਹੀਦਾ ਤੇ ਸਵਾਲ ਕਰਨੇ ਚਾਹੀਦੇ ਆ। ਸਿਰਫ ਘੇਰ ਕੇ ਭਜਾਉਣ ਤੱਕ ਦਾ ਮਕਸਦ ਜਿਹੜਾ ਸਾਡਾ ਉਹ ਨਹੀਂ ਹੋਣਾ ਚਾਹੀਦਾ। ਹਰ ਰੋਜ਼ ਅਸੀਂ ਘੇਰ ਰਹੇ ਆ, ਪਰ ਸਾਡੇ ਮੁੱਦੇ ਜਿਹੜੇ ਆ ਉਹ ਵੀ ਉਹਦੇ ਨਾਲ ਜਿਹੜੇ ਹੈਗੇ ਆ ਉਹ ਉੱਭਰਨੇ ਚਾਹੀਦੀ ਆ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਗੱਲ ਮੈਂ ਹੋਰ ਕਹਿਣੀ ਚਾਹਣਾ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਫਰੀਦਕੋਟ ਜ਼ਿਲ੍ਹੇ 'ਚ ਇਹ ਫੈਸਲਾ ਕੀਤਾ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਸਾਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਸਾਡੀ ਜਿੰਨੀ ਵੀ ਜਥੇਬੰਦੀ ਆ ਕਿਰਤੀ ਕਿਸਾਨ ਯੂਨੀਅਨ ਫਰੀਦਕੋਟ ਜ਼ਿਲ੍ਹੇ 'ਚ, ਸਾਡੀਆਂ ਜਿੰਨੀਆਂ ਵੀ ਇਕਾਈਆਂ ਨੇ, ਅਸੀਂ ਆਪਣੀ ਜਥੇਬੰਦੀ ਵੱਲੋਂ ਕਣਕ ਇਕੱਠੀ ਕਰਕੇ, ਅਨਾਜ ਇਕੱਠਾ ਕਰਕੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਅਸੀਂ ਨਹੀਂ ਦਾਅਵਾ ਕਰਦੇ ਕਿ ਅਸੀਂ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰ ਸਕਦੇ ਹਾਂ। ਨੁਕਸਾਨ ਦੀ ਭਰਪਾਈ ਸਰਕਾਰਾਂ ਕਰ ਸਕਦੀਆਂ, ਇਹਨਾਂ ਦੇ ਅਰਬਾਂ ਖਰਬਾਂ ਖਜ਼ਾਨੇ ਦੇ ਵਿੱਚ ਆ, ਪਰ ਅਸੀਂ ਕਿਉਂਕਿ ਸਾਡੇ ਭਾਈਚਾਰੇ ਦਾ ਨੁਕਸਾਨ ਹੋਇਆ, ਅਸੀਂ ਜਿੰਨੀ ਉਹਨਾਂ ਦੇ ਜ਼ਖਮਾਂ ਤੇ ਮੱਲਮ ਲਾ ਸਕਦੇ ਹਾਂ, ਜਿੰਨੇ ਵੀ ਜੋਗੇ ਹੈਗੇ ਆ, ਜੋ ਤਿਲ ਫੁੱਲ ਕਰ ਸਕਦੇ ਆ, ਉਹ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੀ ਵਾਹ ਲਾ ਕੇ ਉਹਨਾਂ ਕਿਸਾਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਕੱਲ ਸਿਵਿਆ ਪਿੰਡ ਦੀ ਕਿਰਤੀ ਕਿਸਾਨ ਯੂਨੀਅਨ ਦੀ ਇਕਾਈ ਨੇ, ਸਿਵਿਆ ਪਿੰਡ ਦੀ ਪੰਚਾਇਤ ਨੇ ਜਿਹੜਾ ਇੱਕ ਟਰਾਲਾ ਕਣਕ ਦਾ ਜਿਹੜਾ ਹੈਗਾ ਇਕੱਠਾ ਕੀਤਾ। ਬਾਕੀ ਇਕਾਈਆਂ ਵੀ ਸਾਡੀਆਂ ਇਸ ਕੰਮ ਨੂੰ ਲੱਗ ਰਹੀਆਂ ਨੇ ਜਲਦੀ, ਔਰ ਜਿੱਥੇ ਜਿੱਥੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ, ਜਿੰਨੇ ਵੀ ਜੋਗੇ ਹੈਗੇ, ਅਸੀਂ ਜੋ ਤਿਲ ਫੁੱਲ ਇਕੱਠਾ ਹੋਊਗਾ ਆਪਣੇ ਪੀੜਤ ਲੋਕਾਂ ਤੱਕ ਜਿਹੜਾ ਹੈਗਾ ਉਹ ਪਹੁੰਚਾਵਾਂਗੇ, ਕਿਉਂਕਿ ਇਹ ਆਪਣੇ ਤੇ ਇਹ ਸਮਝਣਾ ਚਾਹੀਦਾ ਇਹ ਨੁਕਸਾਨ। ਤੇ ਜਿਹੜੇ ਲੋਕਾਂ ਨੇ ਜ਼ਮੀਨਾਂ ਠੇਕੇ ਦਿੱਤੀਆਂ, ਅਸੀਂ ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਇਸ ਆਫਤ ਦੀ ਘੜੀ ਉਹਨਾਂ ਨੂੰ ਵੀ ਉਹਨਾਂ ਲੋਕਾਂ ਦੀ ਬਾਹ ਫੜਨੀ ਚਾਹੀਦੀ ਆ। ਜੇ ਉਹ ਆਪ ਖੇਤੀ ਕਰਦੇ ਹੁੰਦੇ, ਫਸਲ ਗੜਿਆਂ ਨਾਲ ਅੱਗ ਨਾਲ ਨੁਕਸਾਨੀ ਜਾਂਦੀ, ਇਹ ਵੱਸੋਂ ਬਾਹਰੀ ਗੱਲ ਆ। ਉਹ ਕਿਸਾਨ ਜਿਹੜੇ ਪਹਿਲਾਂ ਹੀ ਇੰਨੇ ਦਬਾਊ ਹੋ ਗਏ, ਉਹਨਾਂ ਨੂੰ ਠੇਕਾ ਪਹਿਲੀ ਤਾਂ ਗੱਲ ਲੈਣਾ ਹੀ ਚਾਹੀਦਾਗਾ, ਨਹੀਂ ਤਾਂ ਵੱਧ ਤੋਂ ਵੱਧ ਜਿਹੜੀ ਹੈਗੀ ਆ ਉਹ ਰਿਆਇਤ ਕਰਨੀ ਚਾਹੀਦੀ ਆ। ਆਪਣੇ ਜਿਹੜੇ ਦਬਾਏ ਹੋਏ ਜਿਹੜੇ ਦੁਖੀ ਲੋਕ ਆ, ਇਹ ਕਿਸੇ ਦੇ ਨਾਲ ਵੀ ਵਾਪਰ ਸਕਦਾ ਹੈਗਾ। ਔਰ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਮੁਆਵਜ਼ਾ ਨੀਤੀ ਜਿੰਨਾ ਨੁਕਸਾਨ ਹੋਇਆ ਦੇ ਮੁਤਾਬਕ ਬਣਾਵੇ, ਆਪਣੀ ਫਾਇਰ ਬ੍ਰਿਗੇਡ ਨੂੰ ਅਪ ਅਪਗ੍ਰੇਡ ਕਰੇ, ਨਾ ਕਿ ਉਹ ਵੀਹ ਲੀਟਰ ਲੈ ਕੇ ਮੂੰਹ ਚੱਕ ਕੇ ਤੁਰ ਪੈਂਦੇ ਦੋ ਦੋ ਘੰਟਿਆਂ ਬਾਅਦ। ਤੇ ਇੱਕ ਨਹਿਰੀ ਪਾਣੀ ਬਾਰਾਂ ਮਹੀਨੇ ਤੀਹ ਦਿਨ ਚੱਲਣਾ ਚਾਹੀਦਾ। ਜੇ ਸਾਡੇ ਸੂਇਆਂ, ਕੱਸੀਆਂ, ਖਾਲਾਂ ਦੇ ਵਿੱਚ ਨਹਿਰੀ ਪਾਣੀ ਹੁੰਦਾ, ਨਾ ਵੀ ਫਾਇਰ ਬ੍ਰਿਗੇਡ ਆਉਂਦੀ ਤਾਂ ਅਸੀਂ ਬਾਲਟੀਆਂ ਭਰ ਕੇ ਆਪਣੀ ਅੱਗ ਬੁਝਾ ਸਕਦੇ ਸੀ। ਜਾਂ ਜੇ ਰਾਹ 'ਚ ਸੂਆ, ਕੱਸੀ, ਖਾਲ ਪਾਣੀ ਦਾ ਭਰਿਆ ਹੁੰਦਾ, ਅੱਗ ਵੀ ਗਾਂਹ ਕ੍ਰਾਸ ਜਿਹੜੀ ਉਹ ਨਾ ਕਰਦੀ। ਇਸ ਕਰਕੇ ਖੇਤਾਂ ਦੀ ਬਿਜਲੀ ਬੰਦ ਆ, ਚਲੋ ਬੰਦ ਹੋਣੀ ਵੀ ਚਾਹੀਦੀ ਆ, ਸਪਾਰਕ ਨਾ ਹੋ ਜੇ, ਪਰ ਨਹਿਰੀ ਪਾਣੀ ਤਾਂ ਛੱਡਿਆ ਹੀ ਜਾ ਸਕਦਾ ਹੈਗਾ। ਉਹ ਜਿਨ੍ਹਾਂ ਨੇ ਫਸਲਾਂ ਮਤਲਬ ਸਬਜ਼ੀਆਂ ਬੀਜੀਆਂ ਨੇ, ਹਰਾ ਚਾਰਾ ਬੀਜਿਆ, ਉਹਨਾਂ ਨੂੰ ਤਾਂ ਨਹਿਰੀ ਪਾਣੀ ਦੀ ਜ਼ਰੂਰਤ ਹੈਗੀ ਆ। ਨਹਿਰੀ ਪਾਣੀ ਜੇ ਨਹੀਂ ਫਸਲਾਂ ਪੱਕੀਆਂ ਜ਼ਰੂਰਤ ਜੇ ਸਾਡੀਆਂ ਖਾਲਾਂ 'ਚ ਹੋਊਗਾ ਤਾਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਆਫਤ ਹੈਗੀ ਆ ਉਹਦੇ ਤੋਂ ਨੁਕਸਾਨ ਜਿਹੜਾ ਹੈਗਾ ਉਹ ਘੱਟ ਜਿਹੜਾ ਘੱਟ ਤੋਂ ਘੱਟ ਨੁਕਸਾਨ ਦੇ ਵਿੱਚ ਅਸੀਂ ਜਿਹੜਾ ਬਚਾਅ ਕਰ ਸਕਦੇ ਹਾਂ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।